ਚੱਲਦਾ ਕੰਮ ਵਧੀਆ, ਢਲ ਚੱਲਿਆ ਸੂਰਜ, ਸ਼ਾਮ ਦਾ ਟਾਈਮ ਹੋ ਗਿਆ। ਤੁਸੀਂ ਪਿਛਲੇ ਬਲੌਗ 'ਚ ਦੇਖਿਆ ਵੀ ਸਵੇਰ ਦੇ ਕਣਕ ਬੀਜਣ ਲੱਗੇ ਵੇ ਤੇ। ਲਓ ਜੀ, ਤੁਸੀਂ ਪਿਛਲੇ ਬਲੌਗ 'ਚ ਦੇਖਿਆ ਹੀ ਹੈ ਬਈ ਬੀਜਣ ਲੱਗੇ ਤੇ ਕਣਕ ਸਵੇਰ ਦੇ। ਪੰਦਰਾਂ ਕਿੱਲਿਆਂ ਦੇ ਕਿਹੜੇ ਬੀਜ ਹੋ ਚੱਲੇ ਜੀ, ਬਾਕੀ ਤਾਂ ਰਹਿ ਗਿਆ ਲਾਸਟ ਤੇ। ਤੇ ਹੁਣ ਬੀਜ ਬੂਜ ਪਾਉਣ ਲੱਗੇ ਪਏ ਆ, ਸ਼ਾਮ ਦਾ ਟਾਈਮ ਹੋ ਗਿਆ। ਮਿਲੋ ਜੀ ਇਹਦੇ ਹੱਥ ਸਵੇਰ ਨੂੰ, ਮੈਂ ਤਾਂ ਲਿਬੜ ਗਿਆ ਨਾ, ਇਹ ਤਾਂ ਸਵੇਰ ਦੇ ਇਹਦੇ ਗਰਦ ਵੀ ਨਹੀਂ ਪਈ ਭੋਰਾ।
ਨਾ ਕਰਦੇ ਤਾਂ ਮੇਰੇ ਪਰ ਹੈਗੀ, ਮੈਨੂੰ ਬਾਹਰ ਨਿਕਲਣਾ ਪੈਂਦਾ।
ਹੈ ਹਸਵੀਰ ਵੈਸੇ ਉਹ ਗਰਮ ਸਰਦ ਹੋਣ ਵਾਲਾ ਕੰਮ ਥੋੜਾ ਜਿਹਾ।
ਨਾ ਕੁਛ ਨਹੀਂ ਹੁੰਦਾ।
ਨਹੀਂ, ਫਰਕ ਤਾਂ ਹੈਗਾ ਹੀ ਹੈ, ਪਹਿਲਾਂ ਏਸੀ 'ਚ ਵੜ ਜਾ, ਕਦੇ ਬਾਹਰ ਆ ਜਾ।
ਨਾ ਉਹਦੇ ਧੂੰਆਂ ਦੇ ਕਿੰਨਾ ਮਾਰਦਾ ਟਰੈਕਟਰ।
ਉਹ ਮਾਰਦੇ ਹੁੰਦੇ। ਲਓ ਜੀ, ਪੂਰੀਆਂ ਰੌਣਕਾਂ ਲੱਗੀਆਂ। ਮੈਂ ਇੱਕ ਉਹ ਚੱਲਦਾ ਏ, ਇੱਕ ਆਹ ਚੱਲਦਾ ਏ, ਦੋ ਪਰੇ ਚੱਲਦੇ ਐ।
ਕੰਮ ਚੱਲਦਾ ਇੱਧਰ ਯਾਰ ਕਣਕ ਦਾ ਬਜਾਈ ਫੁੱਲਾਂ ਪਰ ਚੱਲ ਜਾਂਦਾ ਹੈ।
ਬਜਾਈ ਦਾ ਪੂਰਾ ਕੰਮ ਚੱਲਿਆ ਬਾ ਜ਼ੋਰ ਗਿੱਲ।
ਇੱਧਰ ਆਏ ਦੇਖ ਲੈ ਤੂੰ, ਹਾਲੈਂਡ ਆ ਫਾਰਮ ਟਰੈਕ ਆ।
ਹਾਂ, ਉਹ ਦੇਖ ਲੈ ਵੀ।
ਆ ਦੇ ਇਹਨਾਂ ਕੋਲ ਵੀ ਹਾਲੈਂਡ ਫੋਰਡ ਖੜਾ, ਇੱਕ ਪਚਵੰਜਾ ਖੜਾ। ਆਹ ਉਹ ਸਾਹਮਣੇ ਫਾਰਮ ਟਰੈਕ ਚੱਲਦਾ, ਉਹ ਫਾਰਮ ਟਰੈਕ ਚੱਲਦਾ, ਉਹ ਉਹ ਫਾਰਮ ਟਰੈਕਰ ਹਾਲੈਂਡ ਖੜੇ ਆ।
ਹਾਂ, ਉਹ ਦੋ ਦੇ ਲੈ, ਉਹ ਦੋ ਹੋਲੈਂਡ ਖੜੇ ਐ। ਆ ਵੀ ਫਾਰਮ ਟਰੈਕ, ਉਹ ਵੀ ਫਾਰਮ ਟਰੈਕ ਆ, ਹੋਲੈਂਡ ਉਹ ਪਰੇ ਹੀ ਫੋੜ ਖੜਾ ਏ।
ਫਾਰਮ ਟਰੈਕਰ ਹਾਲੈਂਡ ਚੱਲਦਾ ਇੱਧਰ ਯਾਰ।
ਆਹੀ ਆਇਆ ਇੱਕ ਆਪਣਾ ਮਹਿੰਦਰਾ ਇੱਧਰ ਨੂੰ।
ਆਹਾ ਹਰੇਕ ਦਾ ਆਪਣਾ ਆਪਣਾ ਹੁੰਦਾ, ਏਰੀਆ ਦਾ ਫਰਕ ਪੈ ਜਾਂਦਾ।
ਹਾਂ ਹਾਂ, ਲਓ ਜੀ, ਕੰਮ ਚੱਲਦਾ ਵਧੀਆ ਹੈ ਨਾ।
ਇਹ ਸ਼ੁਰੂ ਤੋਂ ਹੀ ਪਹਿਲਾਂ ਸੱਠ ਰੱਖਦੇ ਤੇ ਹੁਣ ਹਾਲੈਂਡ ਵੱਲ ਨੂੰ ਹੋ ਗਿਆ ਏਰੀਆ।
ਹੂੰ ਅੱਜ ਲੱਗੇ ਵੀ ਥੋੜਾ ਜਿਹਾ ਲੇਟ ਤੇ ਕਿ ਪਿੰਡ ਤੇ ਆਉਣ ਨੂੰ ਟਾਈਮ ਲੱਗ ਗਿਆ, ਤਾਂ ਫਿਰ ਵੀ ਅਸੀਂ ਪੰਦਰਾਂ ਕਿੱਲਿਆਂ ਦੇ ਗੇੜ ਬੀਜ ਦੇਣਾ ਜੀ ਅੱਜ। ਕੱਲ੍ਹ ਨੂੰ ਫੇਰ ਕੱਢਾਂਗੇ ਵੀਹ ਕਿੱਲਿਆਂ ਦੇ ਗੇੜ ਤਕਰੀਬਨ, ਕੱਲ੍ਹ ਨੂੰ ਫਾਈਨਲ ਕਰ ਦੂੰਗੇ। ਕੀ ਛੋਟੂ, ਨਿਬੜ ਜੂ ਕੱਲ੍ਹ ਨੂੰ?
ਕੱਲ ਨੂੰ ਕਿੱਥੇ ਨਹੀਂ
ਹਾਂ, ਨਿਬੇੜ ਦੇਣਾ ਅੱਜ, ਰਾਤ ਲਾ ਦੇਣੀ ਆਪਾਂ ਨੇ, ਹੈ ਵੀ।
ਬਹੁਤ ਆ ਤੇਲ ਹਾਲ ਬਿੰਦਰ ਹੁਣ ਤੇ ਇਹ ਵੀ ਥੱਲੇ ਮਾਰਿਆ ਟਰੈਕਟਰ ਨੇ, ਚੱਲਦਿਆਂ ਨੂੰ ਵੀ ਅੱਠ ਘੰਟੇ ਹੋ ਗਏ ਯਾਰ।
ਹਾਂ ਹਾਂ ਹਾਂ, ਤੇਲ ਹੁਣ ਸਵੇਰ ਦੇ ਚੱਲਦੇ ਹੀ ਹੈ।
ਅੱਠ ਘੰਟੇ ਹੋ ਗਏ।
ਇਹ ਛੋਟੂ ਨੇ ਭਾਈ ਇੱਕ ਮਿੰਟ ਨਹੀਂ ਖੜਨ ਦਿੱਤੇ।
ਇਹ ਤਾਂ ਬੀਜ ਹੋ ਗਿਆ। ਉਹ ਬੁੱਗੇ ਉਹ ਚ ਮਾਰ ਦੇਣੇ ਤੇ ਉਹ ਚ ਮਾਰ ਦੇਣ ਤੇ ਦੰਦ ਜਾਂ ਆਹ ਇਹਨਾਂ ਚ ਮਾਰਦੇ ਤੇ ਤੇਲ ਪੈਣਾ ਉਹ ਚ ਵੀ, ਤੇਲ ਪੈਣਾ ਉਹ ਚ, ਉਹ ਫੇਰ ਟਰੈਕਟਰ ਚ ਤਾਂ ਨਹੀਂ ਪੈਣਾ ਤੇਲ।
ਇਹ ਨਾਲ ਦੀ ਨਾਲ ਇਹ ਨਾਲ ਦੀ ਨਾਲ ਬੀਜ ਪਾਈ ਜਾਂਦਾ ਏ।
ਆ ਦੋਨਾਂ ਚ ਫਿਰ ਦੇ।
ਤੇ ਉਹ ਚ ਮਾਰਦੇ ਬਸ ਆ ਗਏ ਅਸੀਂ ਉੱਧਰ ਨੂੰ, ਤਾਂ ਗਿਆ ਖੇਤ ਫੋਟੋ ਨਵੇੜ ਦੇ।
ਲਓ ਜੀ, ਐਨ ਬਣਾਤੇ ਖੇਤ।
ਬਸ ਠੀਕ ਹੈ, ਇਹ ਤਾਂ ਹੈਗੀ
ਉਹ ਵੀ ਬੀਜ ਹੋ ਗਿਆ, ਉਹ ਵੀ ਬੀਜ ਹੋ ਗਿਆ, ਉਹ ਪਰਲਾ ਵੀ ਬੀਜ ਹੋ ਗਿਆ, ਉਹ ਪਰਲੇ ਪਾਸੇ ਵਾਲਾ ਬੀਜ ਹੋ ਗਿਆ। ਇਹਨਾਂ ਦੇ ਪੰਦਰਾਂ ਕਿੱਲੇ ਜੀ ਉਰੇ, ਦੋ ਮੋਟਰਾਂ ਤੇ ਇੱਕ ਮੋਟਰ ਉਹ ਹੈ ਤੇ ਇੱਕ ਮੋਟਰ ਆਏ ਜੀ। ਬਾਕੀ ਕੱਲ੍ਹ ਨੂੰ ਝੱਟ ਮਾਰਾਂਗੇ ਜਿੰਨੀ ਵੱਜ ਗਈ। ਚੱਲ ਵੀ ਚੱਲ ਹੱਸ ਫਿਰ, ਪੈ ਗਿਆ ਤੇਰੇ ਬੀਜ ਹੈਗਾ?
ਫੁੱਲ ਆ ਮੇਰੇ ਵਾਲੀ ਗੱਡੀ ਦਾ।
ਬਸ ਠੀਕ ਆ। ਸ਼ਾਮ ਦਾ ਟਾਈਮ ਹੋ ਗਿਆ ਜੀ ਨਾ।
ਲਓ ਜੀ, ਨਿਬੜ ਚੱਲਿਆ ਕੰਮ, ਪਰ ਰਹਿ ਗਿਆ ਇੱਕ ਗੇੜਾ ਹੋਰ। ਲਓ ਜੀ, ਦੂਜਾ ਦਿਨ ਸਵੇਰ ਦਾ ਟਾਈਮ ਹੋ ਗਿਆ। ਪਾ ਲਿਆ ਤੇਲ ਪਾਣੀ, ਬਣਾ ਲਏ ਫੇਰ ਤਿਆਰ ਤੋਰੇ। ਤੇ ਇੱਧਰ ਬੀਜ ਲੱਦਣ ਲੱਗੇ ਪਏ ਆ ਤੇ ਇਹਦੇ ਮਗਰ ਉਹੀ ਹਲ ਪਾਏ ਵੇ ਆ। ਸਵੇਰੇ ਸਾਝਰੇ ਦਾ ਟਾਈਮ ਹੋ ਗਿਆ। ਕੱਲ੍ਹ ਬੀਜ ਜਾਂਦੇ ਤੇ ਪੰਦਰਾਂ ਕਿੱਲੇ ਉੱਧਰ ਵਾਲੇ, ਬਾਕੀ ਅੱਜ ਆਹ ਉਰੇ ਬੀਜਣੇ ਆ। ਉਸ ਆ ਘਰ ਦੇ ਕੋਲੇ ਵੀਰ ਦੇ ਤੇ ਕੁਛ ਉਹ ਸੂਏ ਤੇ ਪਾਰ ਹੈ। ਚਲੋ, ਕੱਲ੍ਹ ਦਾ ਵਧੀਆ ਕੰਮ ਚੱਲਿਆ। ਕੱਲ੍ਹ ਲੱਗੇ ਵੀ ਨੌ ਕੁ ਵਜੇ ਤੇ ਜਾ ਕੇ। ਅੱਜ ਹੁਣ ਦੇਖਦੇ ਹਾਂ ਸਾਝਰੇ ਬੀਜ ਲੱਦ ਹੋ ਜਾਵੇ, ਹੈਗੇ ਤਿੰਨ ਚਾਰ ਸਾਰੇ ਲੱਦਣਾ ਇਹਨੂੰ, ਫਿਰ ਚੱਲਦੇ ਹਾਂ। ਹੂੰ ਲੱਦ ਹੋ ਗਿਆ? ਕਿੰਨੇ ਲੱਦ ਹੋ ਗਏ? ਅੱਛਾ। ਲਓ ਜੀ, ਪੁਰਾਣਾ ਖੂਹ ਵੀ ਹੈਗਾ ਵੀ ਇਹਨੇ ਰੱਖਿਆ ਵਾ, ਬਹੁਤ ਡੂੰਘਾ ਜੀ। ਆਹ ਪਹਿਲਾਂ ਟਿੰਡਾਂ ਹੋਇਆ ਕਰਦੇ ਇਹਨੂੰ, ਮੇਰਾ ਵੀ ਹੋਣਾ ਇਹ ਛੇ ਸੌ ਫੁੱਟ ਦੇ ਗੇੜੇ ਹੋਵੇ, ਦੂਰ ਤੱਕ ਦਿਖਦਾ ਹੈ ਨਾ। ਲਓ ਜੀ, ਪਹੁੰਚ ਗਏ ਖੇਤ 'ਚ। ਪਹਿਲਾਂ ਉਹ ਹਲਾਂ ਗੱਲ ਗੇੜਾ ਮਾਰਨ ਇੱਕ ਵਾਰ, ਬਸ ਫੇਰ ਉਹਦੇ ਬਾਅਦ ਵਾਹੀ ਜਾਉਂਗੇ ਗੱਲ ਦੀ ਗੱਲ, ਫਿਰ ਗੱਲ ਦੀ ਗੱਲ ਬੀਜੀ ਜਾਉਂਗੇ। ਤੇਲ ਪਾਣੀ ਪੂਰਾ ਕਰਕੇ ਬੀਜ ਬੂਜ ਐਨ ਪਾ ਲਏ ਤੇ ਬਾਕੀ ਬੀਜ ਅੱਜ ਸਕੰਜੇ 'ਚ ਲੱਦ ਲਿਆਂਦਾ। ਕਿ ਉਹ ਉੱਥੇ ਬਾਈ ਦਾ ਘਰ ਹੈ ਜੀ, ਉਹ ਦਰਖਤਾਂ ਦੇ ਪਰਲੇ ਪਾਸੇ, ਨੇੜੇ ਹੀ। ਅੱਜ ਤਾਂ ਕੱਲ੍ਹ ਜ਼ਿਆਦਾ ਦੂਰ ਗਏ ਤੇ ਜਿਵੇਂ ਆਪਣੇ ਪਿੰਡ ਦੇ ਮੰਡਲੇ ਖੇਤ ਪੈ ਜਾਂਦੇ ਆ, ਕੱਲ੍ਹ ਇਹਨਾਂ ਨੂੰ ਵੀ ਇੰਨੀ ਦੂਰ ਪੈ ਗਏ ਤੇ। ਕਿੱਧਰ ਹੋ ਫਿਰ ਵਾਲਾ।
ਪੱਚੀ ਕਿੱਲੇ ਆ। ਨਹੀਂ ਨਹੀਂ,
ਮਿਲੋ ਜੀ ਦਸ ਵੀਰ ਨੂੰ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਹੋਰ ਵਧੀਆ ਨਾ?
ਹਾਂ ਹਾਂ ਠੀਕ।
ਹੂੰ।
ਇੱਥੇ ਯਾਰ ਇੱਕ ਨਜ਼ਾਰਾ ਹੈਗਾ, ਘੇਰੇ ਬੜੇ ਆ।
ਘੇਰੇ ਬਹੁਤ ਬੜੇ ਆ।
ਹੈਂ, ਉਹ ਉਹਦੇ ਦਾ ਟਰੈਕਟਰ ਕਿੱਥੇ ਘੁੰਮਦਾ।
ਘੇਰੇ ਬਹੁਤ ਬੜੇ ਆ। ਕੱਲ ਸਮਝ ਲੈ ਵੀ ਚੱਲ ਚਾਰ ਕਿੱਲਿਆਂ ਦੇ ਘੱਟ ਘੇਰਾ ਹੈ ਨਹੀਂ ਤਾਂ ਕੋਈ।
ਹੂੰ, ਉਹਦੇ ਕਿੱਥੇ ਘੁੰਮਦਾ ਟਰੈਕਟਰ, ਉਹ ਕਿੱਥੇ ਫਿਰਦਾ, ਉੱਥੇ ਤੱਕ ਜਾਣਾ।
ਹਾਂ ਹਾਂ। ਹੁਣ ਦੇਖੋ ਜੀ, ਅੱਜ ਇਹ ਮੈਂ ਕਹਿੰਦਾ ਵੀ ਘੱਟ ਤੇ ਘੱਟ ਅੱਠ ਕਿੱਲਿਆਂ ਦਾ ਗੇੜਾ ਇੱਕੋ ਘੇਰਾ ਹੋਊਗਾ।
ਅੱਠ ਕਿੱਲੇ। ਹੂੰ, ਅੱਠ ਕਿੱਲਿਆਂ ਦਾ ਇੱਕ ਘੇਰਾ।
ਅੱਜ ਆਊ ਨਜ਼ਾਰਾ ਬੀਜਣ ਦਾ। ਅੱਠ ਕਿੱਲਿਆਂ ਦਾ ਇੱਕੋ ਘੇਰਾ ਜੀ। ਬਾਕੀ ਉਹਦੇ ਬਾਅਦ ਫਿਰ ਦੇਖਦੇ ਹਾਂ ਕਿੰਨਾ ਹੁੰਦਾ।
ਬੜੇ ਘੇਰੇ 'ਚ ਟਰੈਕਟਰ ਲਬੇੜਾ ਬਹੁਤ ਕਰਦੇ ਆ।
ਹਾਂ ਹਾਂ, ਬੜੇ ਤੇਰੇ ਮੈਂ ਮੋੜ ਬੜੀ ਟਾਈਮ ਲੰਦਾ ਜਦ ਮੈਂ ਮੁੜਨਾ ਨਹੀਂ ਹੈਗਾ ਬਹੁਤੀ ਵਾਰ, ਫਿਰ ਉਹਨਾਂ ਕੰਮ ਖਿੱਚ ਹੋਈ ਜਾਂਦਾ ਏ।
ਹੂੰ ਹੂੰ
ਫੋੜ ਦੇਖ ਲੈ ਕਿੰਨਾ ਕੰਮ ਦਾ ਏ।
ਤਿਆਰ ਕਰਾਇਆ ਇਹਨਾਂ ਨੇ, ਰੰਗ ਕਰਾਉਣਾ ਕਹਿੰਦਾ ਹਲੇ।
ਹੂੰ, ਅੱਸੀ ਮਾਡਲ ਮੈਂ ਕਹਿੰਦਾ ਦੱਸਦਾ ਇਹ ਨਹੀਂ ਤਰਾਸਾਂ।
ਹਾਂ, ਪਹਿਲਾ ਟਰੈਕਟਰ ਹੈ ਕਹਿੰਦਾ ਸਾਡਾ, ਬਾਬਿਆਂ ਨੇ ਲਿਆ ਤਾ ਪਹਿਲਾ ਟਰੈਕਟਰ ਇਹ।
ਅੱਛਾ।
ਹੂੰ, ਇਹ ਲੋਕ ਬਈ ਸਾਂਭ ਕੇ ਰੱਖਦੇ ਆ।
ਹਾਂ ਹਾਂ।
ਇਹਨੇ ਹੁਣ ਕਹਿੰਦਾ ਹੁਣ ਹੁਣ ਤਿਆਰ ਕਰਾਏ ਨੇ, ਇਹਦੇ ਪਰ ਚਾਰ ਲੱਖ ਰੁਪਈਆ ਲਾਤਾ।
ਅੱਛਾ।
ਹੂੰ, ਰੰਗ ਹੋਣਾ ਹਲੇ ਇਹਨੂੰ ਕਹਿੰਦਾ, ਛਤਰੀ ਛਤਰੀ ਕਹਿੰਦਾ ਦੂਈ ਲਵਾਉਣੀ ਆ, ਆਪ ਹੀ ਸਪਰੇਅ ਜੀ ਮਾਰੀ ਵੀ ਰੰਗ ਵਾਲੀ ਤਾਂ ਇਹਨੇ।
ਹਾਂ ਹਾਂ, ਠੀਕ ਠੀਕ ਹੈ।
ਕਹਿੰਦਾ ਹੁਣ ਵਿਹਲੇ ਜਿਹੇ ਹੋ ਕੇ ਕਰਾਉਂਗਾ।
ਆਹੋ, ਉਹਨਾਂ ਡੰਗਲ ਤਾਂ ਚਲੋ ਵਧੀਆ ਹੋਇਆ ਵਾ ਫਿਰ ਵੀ ਸਜਦਾ ਮਗਰਾੜ ਵੀ ਨਵੇਂ ਪਵਾਤੇ।
ਇੱਕ ਆਪਣੇ ਕੋਲ ਖੜਾ ਫੋੜ ਇਹਨਾਂ ਦਾ, ਇੱਕ ਆਪਣੇ ਕੋਲ ਖੜਾ ਫੋੜ, ਉਹ ਲਿਆ ਤਾ ਇਹਨਾਂ ਨੇ।
ਟਾਇਰ ਦੇਖ ਲੈ ਜਮਾਂ ਹੀ ਨਵੇਂ ਐ। ਹਾਂ। ਅੱਛਾ।
ਇੱਕ ਆਹ ਹੋ ਗਿਆ, ਇੱਕ ਉਹ ਛੱਤੀ ਤੀਹ ਹੋ ਗਿਆ ਪਰਾਂ, ਇੱਕ ਉਹ ਅੱਠ ਸੌ ਪਚਵੰਜਾ ਹੋ ਗਿਆ।
ਠੀਕ ਹੈ। ਅੱਛਾ। ਇਹਨਾਂ ਕੋਲ ਹੁਣ ਇੱਕ ਦੋ ਤਿੰਨ ਪੰਜ ਪੰਜ
ਚਾਰ ਚਾਰ ਹੈ, ਪੰਜ ਦਾ ਤੇ।
ਇੱਕ ਦੋ ਦਾ ਖੜੇ ਐ, ਇੱਕ ਉਹ ਹੋ ਗਿਆ, ਇੱਕ ਆਪਣੇ ਕੋਲ ਖੜਾ ਏ।
ਹਾਂ ਹਾਂ, ਚਾਰ ਆ।
ਹਾਂ, ਚਾ ਇੱਕ ਪੰਜਵਾਂ ਆਉਣਾ ਏ।
ਇੱਕ ਲੈ ਲਿਆ, ਹਾਂ ਛੱਤੀ ਤੀਹ ਲੈ ਲਿਆ, ਅੱਜ ਲੈ ਕੇ ਆਉਣਾ ਨਵਾਂ ਪਤਾ ਨਹੀਂ।
ਅੱਛਾ, ਠੀਕ ਠੀਕ ਹੈ।
ਹੂੰ
ਇੱਕ ਫਾਰਮ ਟਰੈਕ ਖੜਾ ਅੰਦਰ।
ਹਾਂ, ਛੇ ਹੋ ਗਏ।
ਛੇ ਛੇ ਹੋਏ ਨੇ।
ਛੇ ਟਰੈਕਟਰ।
ਉਹ ਫਾਰਮ ਟਰੈਕ ਗਿਣੇ ਨਹੀਂ ਤਾਂ।
ਹੂੰ, ਛੇ ਟਰੈਕਟਰ। ਤੇ ਉਹ ਦੇ ਲੈ ਕਿੰਨਾ ਹੈ ਟਰੈਕਟਰ ਦਾ।
ਹੂੰ, ਹੁਣ ਤਾਂ ਦੇਖ ਕਿੰਨਾ ਉੱਚਾ ਬਣਾਇਆ ਵਾ।
ਹੂੰ,
ਲਓ ਜੀ, ਸਕੂਲ ਦਾ ਟਾਈਮ ਵੀ ਹੋ ਗਿਆ ਨਿਆਣਿਆਂ ਦਾ, ਲੱਗੇ ਨਿਆਣੇ ਸਕੂਲ ਜਾਣਾ।
ਹਾਂ, ਟਾਈਮ ਹੋ ਗਿਆ ਹੁਣ।
ਉਹਦੇ ਕੋਠੀਆਂ ਉਧਰ ਦੋ ਬਾਜ ਬਣਾਏ ਵੇ ਉੱਪਰ ਕੋਠੀ ਪਰ।
ਯਾਰ ਬਾਹਰ ਬੈਠਾ ਸਾਰਾ ਏਰੀਆ ਇਹ,
ਉਹ ਦੇਖ, ਕੋਠੀ ਪਰ ਦੋ ਬਾਜ ਬਣਾਏ ਵੇ ਜੀ।
ਸਾਰਾ ਏਰੀਆ ਬਾਹਰ ਹੈ। ਇੱਧਰ ਹਰੇਕ ਘਰ, ਇੱਕ ਘਰ 'ਚ ਹਰੇਕ ਘਰ 'ਚ ਇੱਕ ਬੰਦਾ ਬਾਹਰ ਹੈ।
ਹੂੰ ਹੂੰ, ਇਹ ਤਾਂ ਹੈ। ਲਓ ਜੀ, ਚੱਲਦਾ ਤਾਂ ਕੰਮ ਵਧੀਆ ਹੈ ਨਾ। ਤੇ ਛੇ ਕਿੱਲੇ ਦੇਖੋ ਘੇਰਾ ਏ। ਲਓ ਜੀ, ਛੇ ਕਿੱਲੇ ਦਾ ਘੇਰਾ ਪਕੜਿਆ ਵਾ। ਅੱਜ ਨਜ਼ਾਰਾ ਆਉਂਦਾ ਵੇਚਣ ਦਾ। ਦੂਜਾ ਦਿਨ ਹੋ ਗਿਆ ਅੱਜ। ਪਹਿਲਾ ਬੀਜ ਹੋ ਗਿਆ।
ਇੱਧਰ ਰਹਿ ਗਿਆ। ਛੇ ਕਿੱਲਿਆਂ ਦਾ ਇੱਕੋ ਘੇਰਾ ਏ, ਥੱਕ ਜਾਂਦਾ ਬੰਦਾ ਗੇੜਾ ਲਾਉਂਦਾ ਜੀ, ਮੁੱਕਣੇ 'ਚ ਨਹੀਂ ਆਉਂਦਾ। ਹੈ ਰਾਜੂ, ਗੇੜਾ ਮੁੱਕਣੇ 'ਚ ਨਹੀਂ ਆਉਂਦਾ, ਨੀਂਦ ਲੱਗ ਜਾਂਦਾ। ਹੁਣ ਜੇ ਨੇੜੇ ਹੋਵੇ ਨਾ, ਕਿੱਲੇ ਕਦਾ ਹੋਵੇ, ਬੰਦਾ ਛੇਤੀ ਮੁੜੇ ਆਉਂਦਾ।
ਹੂੰ
ਇਹਦਾ ਰੈਟਰ ਗਿਆ ਵਾ, ਮੁੜਦਾ ਹੀ ਨਹੀਂ ਹੈਗਾ। ਹੁਣ ਮਾੜਾ ਜਿਹਾ ਕੰਮ ਗੇੜ ਜੇ ਮੈਂ ਹੋਇਆ ਨੇੜੇ ਜੇ, ਹੁਣ ਲੱਗਿਆ ਮਾੜਾ ਛੇਤੀ ਮੁੜਨ। ਹੁਣ ਫੁੱਲ ਕਰਦੇ ਇਹਨੂੰ, ਫਿਰ ਇਹ ਖੇਤ ਸਰੇ ਜਾਊਗਾ।
ਖਾਣਾ ਚੱਲ ਜਾਣਾ।
ਖਾਦੀ ਪਾ ਦੇ ਥੋੜੀ ਜੀ, ਪਾ ਦੇ।
ਨਾ, ਖਾਦ ਬਹੁਤ ਹੈ।
ਨਹੀਂ ਨਹੀਂ, ਉਹ ਬੋਰਾ ਤਾਂ ਪਾਤੇ, ਬੋਰੇ ਤਾਂ ਪਾਤੇ ਕਿੰਨੇ ਕੁ ਪਹਿਲੇ ਸਵੇਰ ਦੇ।
ਬੋਰਾ ਪਾਇਆ ਸੀ ਮੈਂ ਪਹਿਲੇ।
ਕਿੰਨੇ ਬੋਰੇ ਲਿਆਏ ਤੇ ਆਪਾਂ? ਅੱਠ ਸੱਤ ਲੈ ਕੇ ਆਏ ਤੇ ਇੱਕ ਉੱਥੇ ਪਾਇਆ ਤਾ, ਦੋ ਉੱਥੇ ਪਾ ਲਏ ਹਨਾ, ਇੱਕ ਉੱਥੇ ਪਾਇਆ ਡਾਏ ਦਾ।
ਸਾਤ ਦਾ ਸਾਤ ਲਿਆ। ਆ ਚਾਰ।
ਸੱਤ ਚਾਰ ਸਾਢੇ ਤਿੰਨ ਰਹਿ ਗਏ, ਅੱਠ ਚੋਂ ਸਾਢੇ ਚਾਰ ਲੱਗੇ। ਇਹ ਤਾਂ ਠੀਕ ਹੈ ਪੈਂਦਾ, ਥੈਲੇ ਦੀ ਐਵਰੇਜ ਆਈ ਜਾਂਦੀ ਕਿੱਲੇ ਦੀ ਜੀ। ਹਾਂ, ਸਵੇਰ ਵੀ ਉਹ ਕਿਆ ਵਗੈਰਾ ਲਾਉਣਾ।
ਨਇਆ ਡਰਾਈਵਰ ਇੱਕ ਮੰਗਾਇਆ।
ਜਾਨੂੰ ਸਾਡੇ ਕਿੰਨੀ ਛੇ ਕਿੱਲੇ ਬੀਜ ਹੋ ਜਾਂਦੇ ਐ, ਐ ਵੀ ਔਰ ਇੱਕ ਘੇਰਾ ਛੇ ਕਿੱਲਿਆਂ ਦਾ, ਜਾਨੂੰ ਸਾਡੇ ਕਿੰਨੀ ਛੇ ਕਿੱਲੇ ਵੀ ਹੁੰਦੇ, ਜ਼ਿਮੀਂਦਾਰ ਦਾ ਕੰਮ ਨਿਬੜਨ ਦਾ।
ਹੈਂ,
ਲਓ ਜੀ, ਚੱਲਦਾ ਕੰਮ ਵਧੀਆ ਹੈ ਨਾ। ਇਹਦੇ ਬਾਅਦ ਉਹ ਪਰਲੇ ਪਾਸੇ ਬੀਜਣੇ ਤਿੰਨ ਕਿੱਲੇ, ਤੇ ਤਿੰਨ ਕਿੱਲੇ ਉਹ ਪਰੇ ਭੱਠੇ ਕੋਲ ਹੈ, ਇੱਕ ਕਿੱਲਾ ਫਿਰ ਉਹ ਪਰਲੇ ਪਾਸੇ ਦਸ ਦਾ ਗੰਨੇ ਕਿੰਨੀ। ਚਲੋ ਅੱਜ ਨਿਬੜ ਜਾਣਾ ਸ਼ਾਮ ਤੱਕ, ਜੇ ਹਨੇਰਾ ਵੀ ਹੋ ਗਿਆ ਮਾੜਾ ਮੋਟਾ, ਜਾਂ ਕਿ ਨਿਬੜ ਕੇ ਜਾਊਂਗੇ ਅੱਜ। ਬਾਕੀ ਜਿਹੜੀ ਟੁੱਟ ਭੰਨ ਜੀ ਰਹਿ ਜੂਗੀ, ਉਹ ਵੀਰ ਕਹਿੰਦਾ ਫਿਰ ਮੈਂ ਆਪੇ ਬੀਜ ਲੂੰਗਾ। ਹੈ ਰਾਜੂ, ਜਿਹੜੀ ਫਿਰ ਟੁੱਟ ਭੰਨ ਜੀ ਰਹਿ ਜੂਗੀ, ਫਿਰ ਆਪੇ ਬੀਜ ਲੈਣੀ।
ਹੂੰ
ਜ਼ੋਰ ਦਾ ਕੰਮ ਨਿਕਲ ਜਾਣਾ ਅੱਜ ਅੱਜ ਦੇ ਦਿਨ ਹਨਾ।
ਜ਼ੋਰ ਦਾ ਨਿਕਲ ਗਿਆ, ਥੋੜਾ ਹੀ ਰਹਿ ਗਿਆ।
ਹਾਂ
ਪੰਜ ਖਾਤੇ ਉਹ ਉਧਰ ਰਹਿਣਾ।
ਚੱਲ ਤੇਰਾ ਵੀ ਆਇਆ ਵੀ ਦੋ ਦਿਨ ਚ ਖੜਾ ਛੁੱਟ ਗਿਆ, ਨਹੀਂ ਤਿੰਨ ਚਾਰ ਦਿਨ ਲੱਗਣੇ ਤੇ ਪੰਜ ਦਿਨ,
ਉੱਥੇ ਦੋ ਦਿਨ ਲੱਗ ਜਾਣਾ ਸੀ,
ਦੋ ਦਿਨ ਉਰੇ ਲੱਗ ਜਾਂਦਾ ਏ।
ਇੱਥੇ ਇੱਕ ਦਿਨ ਹੋ ਜਾਣਾ ਸੀ।
ਹਾਂ
ਇੱਕ ਦਿਨ ਗੇੜਾ ਬਚ ਗਏ।
ਨਾ ਉਰੇ ਇੱਕ ਦਿਨ ਪਤਾ ਨਹੀਂ ਬੀਜਦਾ ਇੱਕ ਟਰੈਕਟਰ ਸਾਰਾ ਆ, ਇੱਕ ਦਿਨ ਮੈਂ ਇੱਕ ਟਰੈਕਟਰ ਤਾਂ ਨਹੀਂ ਬੀਜਦਾ ਸਾਰਾ, ਨਹੀਂ ਬੀਜਦਾ।
ਹੈਂ, ਆ ਵੇਚ ਦਿੰਦਾ। ਹਾਂ, ਇਹਦੇ ਨਾਲ ਵੇਚ ਦਿੰਦੇ ਅਸੀਂ ਅਸੀਂ ਵੇਚਿਆ।
ਅੱਛਾ
ਉੱਥੇ ਦੋ ਦਿਨ ਲੱਗ ਜਾਂਦਾ ਸੀ।
ਠੀਕ ਠੀਕ ਆ।
ਤੇਰੇ ਹਿਸਾਬ ਨਾਲ ਉਦੋਂ ਨਾਲੋਂ ਜ਼ਿਆਦਾ ਤੁਰਦਾ ਏ।
ਹੂੰ ਨਾ ਫਰਕ ਹੈਗਾ। ਲਓ ਜੀ, ਉਹ ਵੀ ਦੂਏ ਹਾਈ ਮੈਂ ਚੱਲਦਾ ਏ, ਇਹ ਵੀ ਦੂਏ ਹੈ, ਦੂਏ ਲੋਚ, ਇਹ ਵੀ ਦੂਏ ਲੋਚ ਚੱਲਦਾ, ਪਰ ਇਹਦੇ ਥੋੜ੍ਹੇ ਚੱਕਰ ਵੱਧ ਹੈ। ਜਦੋਂ ਮਗਰ ਮਗਰ ਜਾਂਦਾ ਹੁੰਦਾ ਏ ਤਾਂ ਇਹ ਰਲੇ ਨੂੰ ਕਰਦਾ ਉਹਦੇ ਗੈਲ। ਕਈ ਵਾਰ ਸਾਨੂੰ ਐਡਜਸਟਮੈਂਟ ਕਰਨੀ ਪੈਂਦੀ ਹੈ ਵੀ ਉਹਨੂੰ ਰੋਕ ਕੇ ਫਿਰ ਮੈਨੂੰ ਮੂਹਰੇ ਗੇੜਾ ਕਰਨਾ ਪੈਂਦਾ, ਫਿਰ ਕੰਮ ਲੋਟ ਆਉਂਦਾ ਜੀ।
ਲਓ ਜੀ, ਹੋ ਗਈ ਟੈਂਕੀ ਫੁੱਲ ਦੀ ਬੀਜ ਦੀ। ਉਹਦੀ ਬੀਜ ਪੂਰਾ ਕਰ ਦੇ ਉਹ ਵੀ ਉਹਦੀ ਪਾ ਦੇ ਰਾਜੂ, ਉਹ ਨਿਬੜ ਜੂਗਾ ਫਿਰ। ਦੇਖਦਾ ਕਿੰਨਾ ਕੁ ਉਹ ਚ, ਦੇਖ ਕਿੰਨਾ ਕੁ। ਲਓ ਜੀ, ਹਰਸ਼ਵੀਰ ਪਹੁੰਚ ਗਿਆ। ਦੇਖ ਖੋਲ ਕੇ ਇਹਨੂੰ। ਚੱਲਦਾ ਕੰਮ ਠੀਕ ਆ ਨਾ? ਪਾ ਦੇ ਪਾ ਦੇ, ਫਿਰ ਸਰ ਜੂਗਾ। ਜੇ ਖੋਲ ਲਾ, ਲਿਆ ਖੋਲ ਕੇ ਲੈ ਲੈ ਪਿੱਛੇ ਲਿਆ। ਹੈ ਨਹੀਂ, ਪਾ ਦੇ। ਚਲੋ ਜੀ, ਇਹ ਵੀ ਪਾ ਦਈਏ ਹੁਣ। ਉਹ ਪਚਵੰਜਾ ਵੀ ਚੱਲਦਾ, ਇਹਦਾ ਵੀ ਕੰਮ ਨਿਬੜ ਗਿਆ ਹੁਣ ਵਾਹੀ ਦਾ। ਕਰ ਲਾ, ਅੱਗੇ ਕਰ ਲਾ। ਆ ਰਹਿ ਗਿਆ ਥੋੜਾ ਜਿਹਾ ਵਿੱਚ ਇਹ ਘੇਰੇ ਚੋਂ। ਚਲੋ ਠੀਕ ਹੈ ਜੀ, ਇਹ ਮੇਰੀ ਵੀਡੀਓ ਇੱਥੇ ਤੱਕ ਤੀ। ਮੇਰੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ। ਸਤਿ ਸ੍ਰੀ ਅਕਾਲ ਜੀ। ਮੰਨ ਲਓ ਵੀ ਇਹ ਦੂਜਾ ਭਾਗ ਹੋ ਗਿਆ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।